ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਦੋਸਤੋ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੀ, ਅਤੇ ਆਪਣੀ ਉਸ ਵੀਡੀਓ ਦੇ ਵਿੱਚ ਕੀ ਕਿਹਾ ਦੋਸਤੋ, ਤੁਸੀਂ ਵੀਡੀਓ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਵੀਡੀਓ ਨੂੰ ਜ਼ਰੂਰ ਚੈੱਕ ਕਰਿਓ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੇ ਆਉਣ ਵਾਲੇ ਪ੍ਰੋਜੈਕਟਾਂ ਦੀ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ ਬਲਕੌਰ ਸਿੰਘ ਦਾ ਇੱਕ ਸਕਰੀਨ ਸ਼ਾਟ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜੂਨ ਗਿਆਰਾਂ ਨੂੰ ਕੋਈ ਨਾ ਕੋਈ Song release ਕੀਤਾ ਜਾਵੇਗਾ। ਪਰ ਦੋਸਤੋ, ਕੁਝ ਲੋਕਾਂ ਵੱਲੋਂ ਉਸ ਸਕਰੀਨਸ਼ਾਟ ਨੂੰ ਫੇਕ ਵੀ ਦੱਸਿਆ ਜਾ ਰਿਹਾ ਹੈ ਅਤੇ ਇਸ ਦਾ ਹਲੇ ਕੋਈ ਕਨਫਰਮ ਨਹੀਂ ਕਿ ਜੂਨ ਗਿਆਰਾਂ ਨੂੰ ਕੋਈ ਨਾ ਕੋਈ ਗੀਤ ਰਿਲੀਜ਼ ਕੀਤਾ ਜਾਵੇਗਾ ਪਰਿਵਾਰ ਵੱਲੋਂ। ਪਰ ਦੋਸਤੋ, ਤੁਹਾਡੇ ਨਾਲ ਇੱਕ ਨਵੀਂ ਖਬਰ ਸਾਂਝੀ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਦੇਵ ਖਰੌੜ ਦੀ ਡਾਕੂਆਂ ਦਾ ਮੁੰਡਾ ਭਾਗ ਤੀਜਾ ਆਉਣ ਵਾਲੀ ਹੈ ਅਤੇ ਦੇਵ ਖਰੌੜ ਬਾਈ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਮੇਰੀ ਆਉਣ ਵਾਲੀ ਡਾਕੂਆਂ ਦਾ ਮੁੰਡਾ ਤਿੰਨ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦਾ ਡਾਲਰ Song ਫਿਰ ਤੋਂ ਰੀਕ੍ਰੀਏਟ ਕੀਤਾ ਗਿਆ ਹੈ ਸਾਡੀ ਕੰਪਨੀ ਦੇ ਵੱਲੋਂ ਅਤੇ ਇਸੇ ਫਿਲਮ ਦੇ ਵਿੱਚ ਤੁਹਾਨੂੰ ਡਾਲਰ ਗਾਣਾ ਫਿਰ ਤੋਂ ਸੁਣਨ ਨੂੰ ਮਿਲੇਗਾ। ਅਤੇ ਕਿਤੇ ਨਾ ਕਿਤੇ ਆਪਣੇ ਉਸ ਇੰਟਰਵਿਊ ਦੇ ਵਿੱਚ ਦੇਵ ਖਰੌੜ ਬਾਈ ਨੇ ਸਿੱਧੂ ਮੂਸੇਵਾਲੇ ਦੀ ਤਾਰੀਫ ਕਰਦਿਆਂ ਇਹ ਵੀ ਕਿਹਾ ਕਿ ਜੋ ਡਾਕੂਆਂ ਦਾ ਮੁੰਡਾ ਮੂਵੀ ਸੀ, ਉਸ ਵਿੱਚ ਗਾਣਾ ਸੀ ਸਿੱਧੂ ਮੂਸੇਵਾਲੇ ਦਾ ਡਾਲਰ, ਇਸ ਕਰਕੇ ਉਹ ਸਾਡੀ ਫਿਲਮ ਵੀ ਹਿੱਟ ਹੋਈ ਸੀ ਤੇ ਸਾਡੀ ਉਸ ਫਿਲਮ ਨੂੰ ਹਿੱਟ ਕਰਾਉਣ ਵਿੱਚ ਸਿੱਧੂ ਮੂਸੇਵਾਲੇ ਬਾਈ ਦਾ ਬਹੁਤ ਵੱਡਾ ਹੱਥ ਸੀ। ਤੇ ਹੁਣ ਫਿਰ ਤੋਂ ਦੇਵ ਖਰੌੜ ਵੱਲੋਂ ਆਪਣੀ ਫਿਲਮ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦਾ ਗਾਣਾ ਰੀਕ੍ਰੀਏਟ ਕਰਕੇ ਡਾਲਰ, ਜੋ ਕਿ ਬਹੁਤ ਹੀ ਜ਼ਿਆਦਾ ਹਿੱਟ ਹੋਇਆ ਸੀ ਅਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਤੇ ਦੇਵ ਖਰੌੜ ਨੇ ਕਿਹਾ ਕਿ ਰੀਕ੍ਰੀਏਟ ਵਰਜਨ ਡਾਲਰ ਗਾਣੇ ਦਾ ਹੁਣ ਤੁਹਾਨੂੰ ਸਾਡੀ ਫਿਲਮ ਦੇ ਵਿੱਚ ਸੁਣਨ ਨੂੰ ਮਿਲੇਗਾ। ਅਤੇ ਦੇਵ ਖਰੌੜ ਬਾਈ ਨੇ ਕਿਹਾ ਕਿ ਇਹ ਗੀਤ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਅਤੇ ਦੋਸਤੋ, ਕਈ ਵਾਰ ਫਿਲਮਾਂ ਦੇ ਵਿੱਚ ਐਦਾਂ ਵੀ ਹੁੰਦਾ ਕਿ ਪੁਰਾਣੇ ਗਾਣਿਆਂ ਨੂੰ ਨਵਾਂ ਰੂਪ ਦੇ ਕੇ ਗੀਤਾਂ ਦੀ ਦਸ਼ਾ ਵਿਗਾੜ ਦਿੱਤੀ ਜਾਂਦੀ ਹੈ। ਖੈਰ, ਦੇਖਦੇ ਹਾਂ ਦੋਸਤੋ ਦੇਵ ਖਰੌੜ ਦੀ ਟੀਮ ਦੇ ਵੱਲੋਂ ਕਿਹੋ ਜਿਹਾ ਵਰਕ ਕੀਤਾ ਗਿਆ ਇਸ ਗੀਤ ਦੇ ਉੱਤੇ ਤੇ ਕੀ ਇਹ ਗੀਤ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਪਸੰਦ ਆਊਗਾ ਜਾਂ ਨਹੀਂ, ਦੇਖਦੇ ਹਾਂ ਆਪਾਂ ਫਿਲਮ ਦੇ ਵਿੱਚ। ਦੋਸਤੋ, ਇਸ ਗੀਤ ਨੂੰ ਫਿਲਮ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ ਦੇਵ ਖਰੌੜ ਵੱਲੋਂ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਸਿੱਧੂ ਮੂਸੇਵਾਲੇ ਦੇ ਇਸ ਰਿਲੀਜ਼ ਹੋਣ ਜਾ ਰਹੇ ਗੀਤ ਦੇ ਉੱਤੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਹਾਂ ਦੋਸਤੋ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।